ਓ ਮਾਈ ਗੋਡ, ਯੱਤ ਕਰਾਤੀ ਡਿਜ਼ਾਈਨਾਂ ਨੇ। ਚੈੱਕ ਕਰੋ ਡਿਜ਼ਾਈਨ ਤੁਸੀਂ ਪਹਿਲਾਂ।
ਓਏ ਹੋਏ ਹੋਏ ਭਾਈ, ਇੰਨੇ ਡਿਜ਼ਾਈਨ!
ਐਂਡ ਹੋ ਗਏ ਡਿਜ਼ਾਈਨ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਨਾ, ਨਜ਼ਾਰਾ ਆਊਗਾ ਪੂਰਾ।
ਅੱਛਾ ਜੀ, ਇਸ ਵਾਰ ਤਾਂ ਬਾਈ ਐਂਡ ਕਰਾ ਦੇਣੀ ਕਹਿੰਦੇ ਐਂਡ।
ਮੈਂ ਕਹਿੰਦਾ ਫੁੱਲ, ਬੜਾ ਫੁੱਲ ਐਂਡ ਕਰਾ ਦਾਂਗੇ। ਪਹਿਲਾਂ ਸਾਰਿਆਂ ਦਾ ਮੈਂ thank you, ਧੰਨਵਾਦ ਕਰਦੇ ਹਾਂ YouTube channel ਤੇ ਸਾਰਿਆਂ ਨੂੰ ਦੇਖਣ ਦਾ। ਔਰ ਅਸੀਂ ਸਾਰੇ ਡਿਜ਼ਾਈਨ ਟੌਪ ਕਲਾਸ ਦਿਖਾਵਾਂਗੇ, ਨਜ਼ਾਰਾ ਆਊਗਾ ਵੇਖ ਕੇ ਤੁਹਾਨੂੰ। ਕੱਲਾ ਕੱਲਾ ਡਿਜ਼ਾਈਨ, ਸੋਹਣੇ ਤੋਂ ਸੋਹਣਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ।
ਅੱਛਾ ਜੀ,
ਯੱਤ ਹੋ ਜਾਏਗੀ ਸਾਰਿਆਂ ਦੀ। ਚੈੱਕ ਕਰੋ ਪਹਿਲਾਂ ਡਿਜ਼ਾਈਨ, ਆਜੋ।
ਮਤਲਬ ਪੂਰੀ ਵੀਡੀਓ ਐਂਡ ਤੱਕ ਦੇਖਿਓ ਤਾਂ ਹੀ ਰਹਿਣੀ ਗੱਲਬਾਤ।
ਐਂਡ ਤੱਕ ਦੇਖਿਓ ਤਾਂ ਹੀ ਨਜ਼ਾਰਾ ਆਊਗਾ ਜੀ। ਸਾਰੇ ਸਾਰੇ ਡਿਜ਼ਾਈਨ ਦਿਖਾਵਾਂਗੇ। ਆਲੋ, ਆਜੋ।
ਓਏ ਹੋਏ ਹੋਏ ਹੋਏ, ਅੱਛਾ ਜੀ,
100% pure cotton. ਯੱਤ ਹੈ, ਡਿਜ਼ਾਈਨ ਦੇਖੋ ਕਿੰਨਾ ਸੋਹਣਾ।
pure cotton ਦਾ ਸੂਟ ਭਾਜੀ।
pure cotton ਹੈ, ਪਿਓਰ ਕਾਟਨ ਆਲੋ, 100% ਕਾਟਨ ਹੈ ਜੀ।
ਅੱਛਾ, ਕਮਾਲੋ ਕਮਾਲ ਕਰਤੀ ਵੀਰ ਜੀ, ਇੰਨੇ ਸੋਹਣੇ ਪ੍ਰਿੰਟ।
ਹਾਂਜੀ ਹਾਂਜੀ, ਐਡੇ ਸੋਹਣੇ ਸੋਹਣੇ ਪ੍ਰਿੰਟ ਆ ਗਏ ਜੀ।
ਮਤਲਬ ਇਸ ਵਾਰ ਤਾਂ ਧਮਾਕਾ ਪਾਤਾ ਪੂਰਾ।
ਪੂਰਾ ਫੁੱਲ, ਬੜਾ ਫੁੱਲ ਧਮਾਕਾ ਜੀ। ਜਿਹੜਾ ਜਿਹਨੂੰ ਪਸੰਦ ਆ, ਸਕਰੀਨਸ਼ਾਟ ਜ਼ਰੂਰ ਲੈ ਕੇ ਬੁੱਕ ਕਰਾਇਆ ਕਰੇ ਜੀ।
ਅੱਛਾ ਜੀ,
ਹਾਂਜੀ, ਆ ਲੋ, ਆ ਜਾਏਗਾ ਦੂਜਾ ਤੁਹਾਡਾ ਮਾਡਲਾਂ ਵਾਲਾ ਡਿਜ਼ਾਈਨ, ਫਰੋਕਾਂ ਵਾਲਾ ਡਿਜ਼ਾਈਨ ਆ ਗਿਆ ਜੀ।
ਫੇਵਰੇਟ ਡਿਜ਼ਾਈਨ ਆ ਗਿਆ, ਫੇਵਰੇਟ ਡਿਜ਼ਾਈਨ।
ਹਲੋ।
ਓਏ ਹੋਏ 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 ਭਾਜੀ, ਐਂਡ ਕਰਾਤੀ ਵੀਰ ਜੀ।
ਹਾਂਜੀ, ਨਜ਼ਾਰਾ ਆਊਗਾ ਪੂਰਾ ਵੇਖ ਕੇ।
ਮਤਲਬ ਇਸ ਵਾਰ ਧਮਾਕਾ ਪਾਤਾ ਪੂਰਾ।
ਫੁੱਲ, ਬੜਾ ਫੁੱਲ ਧਮਾਕਾ ਜੀ।
ਮਤਲਬ ਐ ਫਰੋਕ ਵਾਲਾ ਪ੍ਰਿੰਟ pure cotton ਚ। ਓਏ ਹੋਏ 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 ਹੋਏ, ਮਾਡਲ ਵਾਲੇ ਪੀਸ।
ਹਾਂਜੀ, ਆਜੋ। ਆ ਲੋ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆਏ, ਤੇ ਰੇਟ ਵੀ ਬੜਾ ਤਗੜਾ ਆਫਰ ਵਾਲਾ ਦਵਾਂਗੇ ਜੀ।
ਓਏ ਹੋਏ ਹੋਏ ਭਾਜੀ, ਐਂਡ ਕਰਾਤੀ ਯਾਰ ਜੀ। ਭਾਈ, ਆਫਰ ਕੀ ਰਹਿਣ ਵਾਲਾ ਹੈ?
ਲੈ ਜੀ, ਆਫਰ ਤੁਹਾਨੂੰ ਦੱਸਾਂਗੇ, ਨਜ਼ਾਰਾ ਆਊਗਾ ਵੇਖ ਕੇ ਤੁਹਾਨੂੰ ਪੂਰਾ।
ਅੱਛਾ ਜੀ,
ਤੁਹਾਨੂੰ ਸੂਟ ਦਵਾਂਗੇ 5 ਮੀਟਰ, ਕਿੰਨੇ ਦਾ? 400 ਦਾ।
400 ਦਾ 5 ਮੀਟਰ ਭਾਜੀ ਪੂਰਾ।
ਯੈਸ,
ਓਏ ਹੋਏ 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 ਭਾਜੀ, ਫਰੋਕ ਵਾਲੇ ਚ ਕਲਰ ਆ ਕਿੰਨਾ ਪਿਆਰਾ।
ਬਹੁਤ ਸੋਹਣਾ ਸੂਟ ਹੈ ਜੀ।
ਓਏ ਹੋਏ ਹੋਏ, ਮਜ਼ਾ ਆ ਗਿਆ ਭਾਈ ਦੇਖ ਕੇ ਤਾਂ।
ਯੈਸ, ਗੱਲ ਏਦਾਂ ਹੈ ਜੀ, ਅਸੀਂ ਸੂਟ ਦਿੰਨੇ ਆ 3.5 ਮੀਟਰ ਵੱਡੇ ਪਣੇ ਦਾ, ਤੇ ਹੁੰਦਾ ਕਿੰਨਾ ਹੈ?
ਅੱਛਾ, ਵੱਡੇ ਪਣੇ ਦਾ ਸੂਟ ਹੈ।
5 ਮੀਟਰ।
ਅੱਛਾ, ਨਿਕਲਣਾ ਭਾਈ ਪੰਜ ਹੀ ਹੈ ਬਸ ਫਿਰ।
ਹਾਂ, ਮੱਕੀ ਮਿਲਣਾ 5 ਮੀਟਰ ਦੇ ਬਰਾਬਰ ਹੈ, ਅਸੀਂ ਕੱਟਦੇ ਆ 3.5। ਕਈਆਂ ਨੂੰ ਭੁਲੇਖਾ ਪੈਂਦਾ ਕਿ ਇਹਦੇ ਵੱਡੇ 1.5 ਮੀਟਰ ਪਣਾ ਹੈਗਾ ਜੀ। ਆਹ ਦੇਖੋ ਜੀ, 1.5 ਮੀਟਰ ਪਣੇ ਦਾ ਸੂਟ ਹੈ। ਅਗਲਾ ਸੋਚਦਾ ਸ਼ਾਇਦ ਇਹੀ 5 ਮੀਟਰ ਕੱਟੂਗੇ।
ਅੱਛਾ
ਆ ਲੋ, 3.5 ਮੀਟਰ ਕੱਟਦੇ ਆ, 5 ਮੀਟਰ ਦੇ ਬਰਾਬਰ।
ਅੱਛਾ, ਐਡਾ ਵੱਡਾ ਪੰਨਾ ਭਾਜੀ।
ਅਸੀਂ ਤਾਂ 5 ਮੀਟਰ ਕਹਿੰਦੇ, ਕਿਸੇ ਨੂੰ ਭੁਲੇਖਾ ਨਾ ਲੱਗੇ, ਕਿਉਂਕਿ ਪਟਿਆਲਾ ਸੂਟ ਹੀ ਬਣੂਗਾ।
ਅੱਛਾ ਜੀ,
ਹਾਂਜੀ, ਇਹੀ ਗੱਲ ਸਪਸ਼ਟ ਕਰ ਦਿੰਦੇ, ਕਈਆਂ ਨੂੰ ਭੁਲੇਖੇ ਬਹੁਤ ਪੈਂਦੇ ਆ ਜੀ।
ਅੱਛਾ
ਕਈ ਸੋਚਦੇ 5 ਮੀਟਰ ਪੂਰਾ ਕੱਟ ਕੇ ਦਵਾਂਗੇ ਜੀ।
ਭਾਈ, 5 ਮੀਟਰ ਤਾਂ ਪੂਰਾ ਹੀ ਹੋ ਗਿਆ ਨਾ।
ਹਾਂਜੀ ਹਾਂਜੀ
ਬੜੇ ਪੰਨੇ ਦਾ ਸੂਟ ਹੈ, 3.5 ਮੀਟਰ ਦੀ ਪ੍ਰੋਪਰ ਕੱਟ ਆ ਭਾਈ, 3.5 ਮੀਟਰ ਦੀ।
ਹਾਂਜੀ, ਪ੍ਰੋਪਰ ਕੱਟ ਕਰਦੇ ਆ, 3.5 ਮਿਲਦਾ 5 ਮੀਟਰ ਦੇ ਬਰਾਬਰ ਹੈ।
ਠੀਕ ਹੈ ਜੀ।
ਯੱਤ ਕਰਾ ਦਾਂਗੇ ਸਾਰੀ, ਡਿਜ਼ਾਈਨ ਚੈੱਕ ਕਰੋ।
ਓਏ ਹੋਏ ਹੋਏ ਭਾਜੀ, ਐਂਡ ਕਰਾਤੀ ਐਂਡ
ਇਹ ਐਂਡ ਹੈ, ਡਿਜ਼ਾਈਨ ਦੇਖੋ, ਯਾਦ ਕਰੂੰਗੇ ਯਾਦ।
ਭਾਜੀ, ਧਮਾਕਾ ਲਿਆ ਧਮਾਕਾ, ਐਂਡ ਕਰਾਤੀ ਵੀਰ ਜੀ।
ਪੂਰਾ ਫੁੱਲ, ਬੜਾ ਫੁੱਲ ਧਮਾਕਾ, ਆਜੋ।
ਓਏ ਹੋਏ, ਇੰਨੇ ਸੋਹਣੇ ਪ੍ਰਿੰਟ। ਓਏ ਹੋਏ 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 ਵੀਰ ਜੀ,
ਯੈਸ ਹੋ ਗਈ ਸਾਰਿਆਂ ਦੀ।
ਮੈਂ ਤਾਂ ਭਾਜੀ ਐਂਡ ਹੋ ਗਈ ਗੱਲਬਾਤ ਪੂਰੀ।
ਹਾਂਜੀ,
ਭਾਈ ਇਦਾਂ ਦੇ ਪ੍ਰਿੰਟ, ਓਏ ਹੋਏ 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 ਹੋਏ।
ਆਜੋ ਜੀ ਆਜੋ, ਲੋ ਜੀ, ਸਭ ਦਾ ਫੇਵਰੇਟ ਕਲਰ ਰੀਸਟਾਕ ਹੋ ਗਿਆ ਦੁਬਾਰਾ, ਆਜੋ।
ਓਏ ਭਾਜੀ, ਬੜੇ ਆਰਡਰ ਆਏ ਭਾਈ ਸੂਟ ਦੇ ਤਾਂ, ਐਂਡ ਕਰਾਤੀ ਭਾਈ ਐਂਡ।
ਯੱਤ ਕਰਾਤੀ ਸਾਰੇ ਡਿਜ਼ਾਈਨਾਂ ਦੀ।
ਓਏ ਹੋਏ ਹੋਏ ਹੋਏ, ਭਾਜੀ ਕਲਰ ਹੀ ਬੜਾ ਪਿਆਰਾ ਹੈ, ਮਤਲਬ ਕੋਟ ਸੈੱਟ ਬਣਾਵੇ ਤਾਂ ਮਤਲਬ ਕਿੰਨਾ ਹੀ ਸੋਹਣਾ ਕੋਟ ਸੈੱਟ ਬਣਨਾ ਹੈ।
ਇਹ ਸਭ ਤੋਂ ਸੋਹਣਾ ਲੱਗੇਗਾ ਜੀ। ਆ ਲੋ, ਆਜੋ, ਚੈੱਕ ਕਰੋ ਜੀ ਡਿਜ਼ਾਈਨ।
ਅੱਛਾ ਜੀ, ਓਏ ਹੋਏ ਹੋਏ ਹੋਏ, ਬਿਲਕੁਲ ਜਿਓਮੈਟ੍ਰੀਕਲ ਡਿਜ਼ਾਈਨ ਲੈ ਗਿਆ ਨਵਾਂ।
ਯੱਤ
ਓਏ ਹੋਏ ਹੋਏ ਹੋਏ, ਭਾਈ ਪ੍ਰਿੰਟ ਤਾਂ ਬੜੇ ਸੋਹਣੇ ਸੋਹਣੇ ਲੈ ਕੇ ਆ ਗਏ ਤੁਸੀਂ ਤਾਂ ਇਸ ਵਾਰ।
ਅਸੀਂ ਕਲਰ ਵੀ ਬੜੇ ਸੋਹਣੇ ਸੋਹਣੇ ਲੈ ਕੇ ਆ ਗਏ ਜੀ।
ਓਏ ਹੋਏ ਹੋਏ, ਭਾਈ ਫਰੋਕਾਂ ਵਾਲੇ ਜੀ ਇੱਕ ਹੋਰ ਨਵਾਂ ਕਲਰ।
ਯੱਤ
ਭਾਈ ਆਨਲਾਈਨ ਆਰਡਰ ਕਿੱਦਾਂ ਕਰਨਾ ਵੀ ਦੱਸ ਦਿਓ ਸਾਨੂੰ।
ਆਨਲਾਈਨ ਸਾਨੂੰ ਸਾਡੇ ਨੰਬਰ ਦੋ ਦਿੱਤੇ ਹੋਏ ਜੀ, ਉੱਤੇ ਤੁਹਾਨੂੰ WhatsApp ਤੇ ਬੁਕਿੰਗ ਜ਼ਰੂਰ ਕਰਾ ਲਿਆ ਕਰੋ ਜੀ, ਡਿਜ਼ਾਈਨ ਸਕਰੀਨਸ਼ਾਟ ਲੈ ਕੇ।
ਜਿਹੜਾ ਪਸੰਦ ਆ ਸਕਰੀਨਸ਼ਾਟ ਲਓ ਤੇ WhatsApp ਤੇ ਸੈਂਡ ਕਰ ਦਿਓ।
ਯੈਸ, ਆਜੋ ਜੀ ਆਜੋ,
ਅੱਛਾ ਜੀ, ਓਏ ਹੋਏ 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 ਵੀਰ ਜੀ, ਧਮਾਕਾ
ਧਮਾਕਾ ਫੁੱਲ ਬੜਾ ਫੁੱਲ।
ਐਂਡ ਕਰਾਤੀ ਸੀ ਪ੍ਰਿੰਟਾਂ ਦੀ ਤਾਂ। ਓਏ ਹੋਏ ਭਾਈ, ਗਰਮੀਆਂ 'ਚ ਕਹਿੰਦੇ ਗਰਮੀ ਨਹੀਂ ਲੱਗਣ ਦੇਣੀ।
ਹਾਂਜੀ ਆਜੋ, ਤੁਹਾਨੂੰ ਕਹਿ ਤਾ ਗਰਮੀਆਂ ਨੂੰ ਗਰਮੀ ਨਹੀਂ ਲੱਗਣ ਦੇਣੀ। ਆ ਗਏ ਬੰਬੇ ਕਾਟਨ ਦੇ ਸੂਟ।
ਓਏ ਹੋਏ ਹੋਏ ਹੋਏ, ਭਾਈ ਇਹ ਕੀ ਚੱਕ ਲਿਆ, ਐਂਡ ਹੀ ਕਰਾਤੀ ਤੁਸੀਂ ਵੀਰ ਜੀ।
ਹਾਂਜੀ ਹਾਂਜੀ, ਆ ਲੋ, ਆ ਗਿਆ ਕਸ਼ਮੀਰੀ ਡਿਜ਼ਾਈਨ।
ਓਏ ਹੋਏ ਹੋਏ ਹੋਏ, ਭਾਈ ਪ੍ਰੀਸ ਹੀ ਬੜਾ ਸੋਹਣਾ ਹੈ। ਓਏ ਹੋਏ ਹੋਏ
ਇੱਧਰ ਦੇਖੋ, ਕਸ਼ਮੀਰੀ ਡਿਜ਼ਾਈਨ ਆ ਗਿਆ ਜੀ ਬੰਬੇ ਕਾਟਨ ਦਾ।
ਓਏ ਹੋਏ ਹੋਏ, ਭਾਜੀ ਜਿਹਦੀ ਜਿੰਨੀ ਤਾਰੀਫ ਕਰੋ ਉਨੀ ਘੱਟ ਹੈ।
ਯੈਸ,
ਓਏ ਹੋਏ ਹੋਏ ਹੋਏ, ਜਿਹੜਾ ਪਸੰਦ ਆ ਸਕਰੀਨਸ਼ਾਟ ਲੈ ਲਓ, ਕਿਉਂਕਿ ਜਿਹੜਾ ਲੈ ਗਿਆ ਲੈ ਗਿਆ,
ਰਹਿ ਗਿਆ ਰਹਿ ਗਿਆ।
ਓਏ ਹੋਏ ਹੋਏ ਹੋਏ,
ਲੋ ਜੀ ਆਜੋ, ਦੇਖ ਲਓ ਡਿਜ਼ਾਈਨ।
ਭਾਈ ਐਂਡ ਕਰਾਤੀ, ਇੰਨੇ ਸੋਹਣੇ ਪ੍ਰਿੰਟ ਭਾਜੀ, ਇਸ ਵਾਰ ਤਾਂ ਧਮਾਕਾ ਪਾਦਾ ਧਮਾਕਾ।
ਯੈਸ, ਫੁੱਲ ਬੜਾ ਫੁੱਲ ਧਮਾਕਾ ਜੀ।
ਭਾਜੀ ਰੇਟ ਤਾਂ ਨਹੀਂ ਵਧਾਤਾ ਕਿਤੇ ਇੰਨੇ ਸੋਹਣੇ ਸੋਹਣੇ ਪ੍ਰਿੰਟ ਲਿਆ ਕੇ?
ਨਾ ਜੀ ਨਾ, ਓਨਲੀ 400, 400 ਰੁਪਈਆ,
ਅੱਛਾ, 400 ਦਾ ਪੂਰਾ ਫੁੱਲ ਸੂਟ।
ਪੂਰਾ ਫੁੱਲ ਸੂਟ ਦੇਵਾਂਗੇ ਜੀ।
ਓਏ ਹੋਏ ਹੋਏ, ਭਾਜੀ ਕੱਪੜਾ ਤਾਂ ਐਨ ਮਖਮਲ, ਐਨ ਕੋਟਨ ਹੈ ਪ੍ਰੋਪਰ।
ਯੱਤ ਆ ਲੋ, ਚੈੱਕ ਕਰੋ ਜੀ।
ਓਏ ਹੋਏ ਹੋਏ, ਭਾਜੀ ਕਲਰ ਹੀ ਕਿੰਨਾ ਪਿਆਰਾ ਹੈ ਤਾਂ ਗਰਮੀਆਂ ਦਾ।
ਯੈਸ,
ਕਹਿੰਦਾ ਗਰਮੀ 'ਚ ਗਰਮੀ ਨਹੀਂ ਲੱਗਣ ਦੇਣੀ।
ਗਰਮੀਆਂ ਨੂੰ ਕਿਸੇ ਨੂੰ ਅਸੀਂ ਗਰਮੀ ਨਹੀਂ ਲੱਗਣ ਦੇਣੀ, ਇਹ ਗੱਲ ਪੱਕੀ ਹੈ।
ਹੋਏ ਹੋਏ, ਭਾਈ ਇਹ ਤਾਂ ਡਿਜ਼ਾਈਨਰ ਪੀਸ ਲਿਆ ਬਿਲਕੁਲ।
ਯੈਸ, ਏਸੀ ਸੂਟ ਕਹਿੰਦੇ ਇਹਨੂੰ, ਏਸੀ ਸੂਟ।
ਓਏ ਹੋਏ ਹੋਏ ਹੋਏ, ਇਹ ਤਾਂ ਭਾਈ ਪ੍ਰਿੰਟ ਹੀ ਬੜਾ ਪਿਆਰਾ ਲੱਗਿਆ ਮੈਨੂੰ ਤਾਂ, ਨਵਾਂ ਆਰਟੀਕਲ ਲਾਂਚ ਕੀਤਾ ਬਿਲਕੁਲ।
ਹਾਂਜੀ, ਆ ਲੋ, ਆ ਗਿਆ ਜੀ ਸੁਪਰ ਹਿੱਟ ਆਰਟੀਕਲ।
ਕਹਿੰਦੇ ਆ ਗਿਆ ਹੀਰਾ, ਛਾ ਗਿਆ ਹੀਰਾ। ਓਏ ਹੋਏ, ਇਹ ਤਾਂ ਭਾਈ ਪ੍ਰਿੰਟ ਹੀ ਬੜਾ ਪਿਆਰਾ ਜੇ।
ਯੈਸ, ਲੋ ਜੀ, ਹੋਰ ਲੋ ਜੀ।
ਓ ਸ਼ੁਕਰ, ਕਿੰਨਾ ਪਿਆਰਾ ਪ੍ਰਿੰਟ।
ਕਹਿੰਦੇ ਆ ਗਿਆ ਜੋਤ, ਛਾ ਗਿਆ ਜੋਤ।
ਹਾਏ ਓਏ ਹੋਏ ਹੋਏ ਹੋਏ, ਨਾ ਸੋਹਣਾ ਪ੍ਰਿੰਟ ਭਾਜੀ। ਓਏ ਧਮਾਕਾ ਲਿਆ ਧਮਾਕਾ।
ਯੈਸ, ਫੁੱਲ ਬੜਾ ਫੁੱਲ ਧਮਾਕਾ ਹੈ ਜੀ।
ਇਹ ਭਾਈ ਪ੍ਰੋਪਰ ਜੈਪੁਰੀ ਪ੍ਰਿੰਟ ਜੇ।
ਯੈਸ, ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ।
ਕਹਿੰਦੇ ਜਿਹੜੇ ਕਸਟਮਰ ਜੈਪੁਰੀ ਪ੍ਰਿੰਟ ਮੰਗਦੇ ਉਹ ਵੀ ਆ ਗਏ ਨੇ, ਬਸ ਜਲਦੀ ਜਲਦੀ ਲੈ ਲਓ।
ਯੈਸ, ਲੈ ਲੋ ਜੀ, ਲੈ ਲੋ ਤੇ ਜਲਦੀ ਪਾਓ।
ਕਹਿੰਦਾ ਜਲਦੀ ਆਓ ਤੇ ਜਲਦੀ ਪਾਓ। ਓਏ ਹੋਏ ਹੋਏ,
ਆਨਲਾਈਨ ਆਰਡਰ ਜ਼ਰੂਰ ਪਾਇਆ ਕਰੋ ਜੀ।
ਇਹ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਯੱਤ ਕਰਾ ਦਾਂਗੇ, ਯੱਤ
ਓ ਭਾਈ ਧਮਾਕਾ ਐਂਡ ਕਰਾਤੀ।
ਯੱਤ।
ਇਹ ਵੀ ਭਾਈ ਰੀਸਟਾਕ ਹੁਣ ਹੋਇਆ ਜਾ ਕੇ, ਤੇ ਕਸਟਮਰ ਨੇ ਪਿਆਰ ਬੜਾ ਦਿੱਤਾ ਭਾਈ ਇਸ ਡਿਜ਼ਾਈਨ ਨੂੰ, ਐਂਡ ਹੋ ਗਈ ਭਾਈ।
ਹਾਂਜੀ, ਯੱਤ ਕਰਾਤੀ। ਆ ਲੋ, ਆਜੋ, ਆਇਓ ਮਾਈ ਗੋਡ, ਓਏ ਹੋਏ ਹੋਏ, ਯੱਤ ਕਰਾਤੀ ਡਿਜ਼ਾਈਨਾਂ ਦੀ ਯੱਤ।
ਓ ਵੀਰ ਜੀ, ਇਹਦਾ ਓ ਮਾਈ ਗੋਡ, ਆ ਡਿਜ਼ਾਈਨ ਭਾਜੀ।
ਹਲੋ, ਬਹੁਤ ਸੋਹਣਾ ਯੱਤ।
ਇਹਦਾ ਭਾਜੀ ਬਹੁਤ ਸੋਹਣਾ ਪ੍ਰਿੰਟ ਲੈ ਗਿਆ, ਬਹੁਤ ਹੀ ਪਿਆਰਾ ਪ੍ਰਿੰਟ। ਇਹਦਾ ਭਾਈ ਧਮਾਕਾ ਪਾਤਾ ਇਸ ਵਾਰ ਤੁਸੀਂ ਗਰਮੀਆਂ ਦਾ ਪੂਰਾ।
ਇਹ ਆ ਜਾਓ ਜੀ, ਆ ਜਾਓ।
ਹੋਏ ਹੋਏ ਭਾਈ, ਇਹਦਾ ਅੱਖਾਂ ਦੇਖਣ ਨੂੰ ਕਿੰਨਾ ਪਿਆਰਾ ਲੱਗ ਰਿਹਾ ਭਾਈ।
ਤੇ ਪਾਇਆ ਉਸ ਤੋਂ ਵੀ ਪਿਆਰਾ ਲੱਗੇਗਾ ਜੀ।
ਓਏ ਹੋਏ ਹੋਏ ਹੋਏ, ਮਤਲਬ ਗਰਮੀਆਂ ਦਾ ਕਿੰਨਾ ਹੀ ਸੋਹਣਾ ਕਲਰ ਲੈ ਕੇ ਆ ਗਏ ਤੁਸੀਂ, ਐਨ ਟ੍ਰੈਂਡਿੰਗ ਕਲਰ ਪੂਰਾ।
ਫੁੱਲ ਬਟਾ ਫੁੱਲ ਟ੍ਰੈਂਡਿੰਗ ਹੈ ਜੀ,
ਉਹ ਵੀਰ ਜੀ, ਜਿੰਨੀ ਤਾਰੀਫ ਕਰੋ ਉਨੀ ਘੱਟ, ਇੰਨਾ ਸੋਹਣਾ ਪ੍ਰਿੰਟ ਭਾਜੀ, ਚੈੱਕ ਚ ਇੰਨਾ ਪਿਆਰਾ ਪ੍ਰਿੰਟ।
ਉਨੀ ਘੱਟ। ਯੈਸ,
ਓਏ ਹੋਏ ਹੋਏ ਹੋਏ, ਮੈਨੂੰ ਤਾਂ ਲੱਗਦਾ ਤੁਸੀਂ ਲਿੱਤੇ ਬਿਨਾਂ ਰਹਿ ਜਾਓਗੇ ਕੋਈ, ਮੈਂ ਕਹਿੰਦਾ। ਓਏ ਹੋਏ ਹੋਏ ਭਾਈ, ਧਮਾਕਾ,
ਧਮਾਕਾ ਫੁੱਲ ਬਟਾ ਫੁੱਲ।
ਇੰਨਾ ਪਿਆਰਾ ਪ੍ਰਿੰਟ ਭਾਈ, ਸਾਰੇ ਹਿੱਟ ਡਿਜ਼ਾਈਨ।
ਯੈਸ, ਸੁਪਰ ਹਿੱਟ ਹੈ ਜੀ।
ਓਏ ਹੋਏ ਹੋਏ ਭਾਈ, ਕੱਪੜਾ ਤਾਂ ਇੰਨਾ ਸੌਫਟ, ਇੰਨਾ ਸੌਫਟ, ਜਿਹਨੇ ਪਾ ਲੈਣਾ ਭਾਜੀ। ਓਏ ਹੋਏ, ਐਂਡ ਹੋਈ ਨਹੀਂ ਗੱਲ।
ਲੋ ਜੀ, ਚੈੱਕ ਕਰੋ ਜੀ, ਚੈੱਕ।
ਉਹ ਚੱਕਰ ਬਸ ਮੈਂ ਭਾਜੀ ਇੱਥੇ ਤਾਂ ਬੋਲ ਨਹੀਂ ਕੋਈ ਸਕਦਾ, ਇੰਨਾ ਸੋਹਣਾ।
ਇਹ ਬੋਲਣ ਦੇ ਲਫ਼ਜ਼ ਵੀ ਛੱਡਤੇ ਜੀ, ਐਡੇ ਸੋਹਣੇ ਡਿਜ਼ਾਈਨ ਆਏ ਜੀ।
ਓਏ ਹੋਏ ਹੋਏ ਹੋਏ, ਇੰਨਾ ਸੋਹਣਾ ਪ੍ਰਿੰਟ ਭਾਜੀ।
ਆਜੋ ਜੀ, ਆਜੋ। ਯੈਸ ਹੋ ਗਈ ਨਾ ਤੁਹਾਡੀ ਹੁਣ ਦੇਖ ਕੇ ਰੂਹ ਖੁਸ਼ ਹੋਈ ਨਹੀਂ ਹੋਈ?
ਭਾਜੀ ਧਮਾਕਾ, ਰੂਹ ਖੁਸ਼, ਅੰਦਰੋਂ ਖੁਸ਼ ਹੋ ਗਈ ਭਾਜੀ।
ਯੈਸ ਹੋਈ ਨਾ ਹੋਈ?
ਓਏ ਹੋਏ, ਇੰਨੇ ਸੋਹਣੇ ਪ੍ਰਿੰਟ ਆ ਗਏ ਇਸ ਵਾਰ ਤਾਂ ਭਾਈ।
ਮਖਮਲੀ ਕੱਪੜਾ ਹੈ ਜੀ।
ਮੈਂ ਕਸਟਮਰ ਨਹੀਂ ਭਾਈ ਹੁੰਦੇ ਲਿੱਤੇ ਬਿਨਾਂ ਰਹਿ ਸਕਦਾ ਕਿਤੇ।
ਆਜੋ ਜੀ, ਆਜੋ। ਕਲਰ ਦੇਖੋ ਕਿੰਨਾ ਪਿਆਰਾ ਆਇਆ ਜੀ।
ਓ ਭਾਜੀ, ਇੰਨਾ ਸੋਹਣਾ ਕਲਰ ਭਾਜੀ।
ਯੈਸ,
ਭਾਜੀ, ਕੋਈ ਹੈ ਕੋਈ ਮਾੜਾ ਪ੍ਰਿੰਟ? ਮੈਨੂੰ ਤਾਂ ਕੋਈ ਨਹੀਂ ਲੱਗ ਰਿਹਾ ਬਈ, ਸਾਰੇ ਓਕੇ ਲੱਗ ਰਹੇ।
ਆਈ ਦਾ ਮਾੜਾ ਪ੍ਰਿੰਟ ਲੈ ਕੇ ਹੀ ਨਹੀਂ ਆਈਦਾ ਜੀ।
ਅੱਛਾ ਜੀ, ਓਏ ਹੋਏ ਹੋਏ,
ਆ ਜੀ ਫਰੋਜ਼ੀ ਕਲਰ,
ਭਾਈ, ਗਰਮੀਆਂ 'ਚ ਤਾਂ ਐਂਡ ਹੋਈ ਨਹੀਂ ਵੇ ਮਤਲਬ।
ਫੁੱਲ ਬਟਾ ਫੁੱਲ।
ਇਸ ਵਾਰ ਤਾਂ ਏਸੀ ਦੀ ਲੋੜ ਨਹੀਂ ਪੈਣੀ, ਇਹ ਸੂਟ ਹੀ ਪਾ ਲਓ ਬਸ, ਇੰਨਾ ਪਿਆਰਾ ਸੂਟ ਹੈ।
ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ, ਆ ਜਾਓ।
ਓਏ ਹੋਏ ਹੋਏ ਹੋਏ, ਓਏ ਹੋਏ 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 ਵੀਰ ਜੀ, ਇੰਨਾ ਪਿਆਰਾ ਪ੍ਰਿੰਟ ਭਾਜੀ, ਸਾਰੇ ਜੀ ਯੈਸ ਕਰਾਤੀ ਤੁਸੀਂ ਤਾਂ।
ਇਹ ਹੋ ਗਈ ਯੈਸ। ਬਸ ਵੀ ਯੈਸ ਤੇ ਅਸੀਂ ਕਰਾਣੀ ਕਰਾਣੀ ਹੈ।
ਓਏ ਹੋਏ ਹੋਏ, ਇੰਨੇ ਸੋਹਣੇ ਪ੍ਰਿੰਟ ਭਾਜੀ ਇਸ ਵਾਰ ਤਾਂ।
ਆ ਜਾਓ ਜੀ, ਆ ਜਾਓ, ਆ ਜਾਓ।
ਓਏ ਹੋਏ ਹੋਏ, ਮੈਂਗੋ ਵਾਲਾ ਪ੍ਰਿੰਟ ਆ ਗਿਆ, ਇੰਨਾ ਪਿਆਰਾ।
ਯੈਸ, ਇਹੀ ਤਾਂ ਚੀਜ਼ ਹੈ।
ਉਹ ਭਾਈ, ਜਿਹੜਾ ਮਰਜ਼ੀ ਲੈ ਲਓ, ਬਸ ਜਲਦੀ ਜਲਦੀ ਆਰਡਰ ਕਰ ਦੋ ਕਿ ਜਿਹੜਾ ਲੈ ਗਿਆ ਲੈ ਗਿਆ।
ਯੈਸ, ਰਹਿ ਗਿਆ, ਰਹਿ ਗਿਆ।
ਓਏ ਹੋਏ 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 ਭਾਈ, ਧਮਾਕਾ,
ਧਮਾਕਾ ਫੁੱਲ ਬਟਾ ਫੁੱਲ,
ਕਮਾਲ ਕਮਾਲ ਕਰਤੀ ਵੀਰ ਜੀ।
ਕਮਾਲੋ ਕਮਾਲ ਹੈ।
ਭਾਜੀ, ਇੰਨਾ pure cotton, ਇੰਨੇ ਸੋਹਣਾ ਪ੍ਰਿੰਟ। ਓਏ ਹੋਏ ਹੋਏ, ਬਟਰ
ਆ ਜਾਓ, ਆ ਗਈ ਬਟਰਫਲਾਈ, ਸਭ ਦੀ ਫੇਵਰੇਟ।
ਭਾਜੀ, ਇਹ ਤਾਂ ਜਾਨ ਹੈ, ਜਾਨ।
ਯੈਸ, ਸਭ ਦੀ ਜਾਨ ਹੈ ਬਟਰਫਲਾਈ,
ਓਏ ਹੋਏ ਹੋਏ, ਇਹਨੂੰ ਤਾਂ ਕੋਈ ਆਨਲਾਈਨ ਆਰਡਰ ਕੀਤਾ ਰਹਿ ਹੀ ਨਹੀਂ ਸਕਦਾ।
ਨਹੀਂ ਰਹਿ ਸਕਦਾ ਜੀ।
ਓਏ ਹੋਏ ਹੋਏ,
ਚੈੱਕ ਕਰੋ ਜੀ ਡਿਜ਼ਾਈਨ।
ਚੈੱਕ ਭਾਈ, ਐਂਡ ਕਰਾਤੀ ਤੁਸੀਂ।
ਹਾਂਜੀ,
ਇੰਨਾ ਸੋਹਣਾ ਪ੍ਰਿੰਟ ਭਾਜੀ, ਐਂਡ ਕਰਾਤੀ ਵੀਰ ਜੀ, ਐਂਡ।
ਐਂਡ ਤੇ ਪੂਰੀ ਹੋ ਗਈ ਜੀ। ਹੋਰ ਡਿਜ਼ਾਈਨ ਚੈੱਕ ਕਰੋ ਜੀ।
ਓਏ ਹੋਏ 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 ਵੀਰ ਜੀ, ਇੰਨਾ ਸੋਹਣਾ ਪ੍ਰਿੰਟ ਕਿੱਥੋਂ ਲਿਆਏ ਤੁਸੀਂ?
ਇਹ ਜੀ ਬਹੁਤ ਵਧੀਆ ਮਾਲ ਲੈ ਕੇ ਆਏ ਜੀ।
ਹਾਂ ਭਾਈ, ਐਂਡ ਕਰਾਤੀ ਵੀਰ ਜੀ।
ਅਸੀਂ ਆਪਣੇ ਡਿਜ਼ਾਈਨ ਤਿਆਰ ਕਰਵਾਈ ਦੇ ਜੀ ਖੁਦ।
ਓ ਭਾਜੀ, ਧਮਾਕਾ।
ਯੈਸ, ਇਹੀ ਤਾਂ ਧਮਾਕਾ, ਇਹਦਾ ਹੁਣ ਕੱਢਿਆ ਅਸਲੀ ਧਮਾਕਾ, ਪੂਰੇ ਸਾਲ ਦਾ ਮੇਨ ਧਮਾਕਾ।
ਓਏ ਹੋਏ ਓਏ ਹੋਏ ਹੋਏ ਭਾਈ, ਸਭ ਤੋਂ ਸੋਹਣਾ ਆਰਟੀਕਲ ਇਸ ਵਾਰ ਮੈਂ ਕਹਿੰਦਾ ਇਹੀ ਰਹਿਣ ਵਾਲਾ ਹੈ।
ਯੈਸ, Pink suit.
ਓਏ ਹੋਏ, ਪਿੰਕ ਦੇ ਉੱਪਰ ਬਲੈਕ ਫਲਾਵਰ ਕਿੰਨਾ ਹੀ ਸੋਹਣਾ ਲੱਗਣਾ ਭਾਜੀ। ਇਹ ਤਾਂ ਬਲੈਕ ਚਿਕਨ ਦੀ ਸਲਵਾਰ ਲਾਈ ਤਾਂ ਵੀ ਇੰਨਾ ਸੋਹਣਾ ਲੱਗਣਾ ਸੈੱਟ ਦਾ।
ਯੈਸ, ਇਹੀ ਤਾਂ ਚੀਜ਼ ਹੈ। ਆ ਲੋ।
ਓਏ ਹੋਏ ਹੋਏ ਭਾਈ, ਐਨ ਰਾਇਲ ਲੁੱਕ ਦਾ ਆਰਟੀਕਲ ਹੈਗਾ, ਰਾਇਲ ਲੁੱਕ ਹੈ ਭਾਈ।
ਆ ਗਏ ਨੇ ਰਾਇਲ ਲੁੱਕ।
ਓਏ ਹੋਏ ਹੋਏ, ਐਨ ਰਾਇਲ ਪਲੀਜ਼ ਹੈ ਨਾ ਭਾਈ, ਰਾਇਲ।
ਹਾਂਜੀ ਹਾਂਜੀ।
ਇਹਦਾ ਭਾਈ ਕੋਟ ਸੈੱਟ ਲੋਕੀ ਭਾਈ 2-2 3-3 ਹਜ਼ਾਰ ਦਾ ਵੇਚਿਆ ਕਰਦੇ ਇਸੀ ਕੱਪੜੇ 'ਚ ਹੀ।
ਅੱਛਾ ਜੀ, ਅਸੀਂ ਤਾਂ 400 ਦਾ ਸੂਟ ਵੇਚਦੇ ਪਏ ਆ 5 ਮੀਟਰ।
ਹਾਂਜੀ। ਓਏ ਹੋਏ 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 ਭਾਈ, ਬਰੀਕ ਬੂਟੀ ਜਿੰਨਾ ਸੋਹਣਾ ਸ਼ਾਨਦਾਰ ਪੀਸ।
ਯੈਸ,
ਓਏ ਹੋਏ ਹੋਏ, ਸਾਰੇ ਆਰਟੀਕਲ ਇੰਨੇ ਸੋਹਣੇ ਆ ਨਾ, ਐਂਡ ਹੋਈ ਗੱਲਬਾਤ ਇਸ ਵਾਰ ਤਾਂ।
ਐਂਡ ਕਰਾਤੀ ਜੀ।
ਉਹ ਭਾਜੀ ਐਂਡ ਦਾ ਇੱਚ ਕਰਾਈ ਅਸਲੀ ਐਂਡ ਦਾ, ਮੈਂ ਕਹਿੰਦਾ ਭਾਜੀ।
ਆ ਜਾਓ ਜੀ, ਆ ਲਓ। ਮਲਟੀ ਕਲਰ ਦਾ ਆ ਗਿਆ ਜੀ ਸੂਟ।
ਓਏ ਹੋਏ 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 ਵੀਰ ਜੀ, ਭਾਈ ਯੈਸ ਤਾਂ ਕਰਾਈ ਦਿੱਤੀ ਤੁਸੀਂ।
ਯੈਸ ਹੋ ਗਈ ਡਿਜ਼ਾਈਨ ਦੇਖ ਕੇ। ਲੋ ਜੀ, ਆ ਜਾਓ ਜੀ, ਹੋਰ ਯੈਸ ਕਰਾਨੇ ਤੁਹਾਡੀ, ਆ ਜਾਓ।
ਓਏ ਹੋਏ ਭਾਈ, ਇੰਨਾ ਸੋਹਣਾ ਪ੍ਰਿੰਟ ਭਾਈ, ਮੈਂ ਤਾਂ ਇਹ ਦੇਖ ਦੇਖ ਕੇ ਰੂਹ ਖੁਸ਼ ਹੋ ਜਾਂਦੀ।
ਰੂਹ ਤੁਹਾਡੀ ਅੱਗੇ ਹੋਰ ਹੋਏਗੀ ਖੁਸ਼ ਜੀ।
ਭਾਈ ਰਸਟ ਕਲਰ ਇੰਨਾ ਪਿਆਰਾ ਪੀਸ।
ਯੈਸ, ਰਸਟ ਕਲਰ ਆ ਗਿਆ ਜੀ।
ਓਏ ਹੋਏ, ਧਮਾਕਾ ਲੈ ਇਸ ਵਾਰ ਫਿਰ ਤੁਸੀਂ।
ਧਮਾਕਾ ਫੁੱਲ ਬੜਾ ਫੁੱਲ ਹੈ ਜੀ।
ਇਹ ਵੀ ਭਾਈ ਇੰਨਾ ਸ਼ਾਨਦਾਰ ਪੀਸ ਰਹਿਣ ਵਾਲਾ ਤਾਂ ਮੈਂ ਮਰੇ।
ਆ ਜਾਓ ਜੀ।
ਓਏ ਹੋਏ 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 ਵੀਰ ਜੀ, ਇਹਦੇ ਜਿੰਨੇ ਕਿਆ ਤਾਰੀਫ ਕਰਾਂ ਭਾਈ
ਤਾਰੀਫ ਤੁਸੀਂ ਕਰਦੇ ਕਰਦੇ ਥੱਕ ਜਾਓਗੇ, ਇੰਨੇ ਸੋਹਣੇ ਡਿਜ਼ਾਈਨ ਆ ਗਏ ਜੀ।
ਇਸ ਵਾਰ ਤਾਂ। ਭਾਈ ਅਸਲੀ ਪ੍ਰਿੰਟ the and ਹੋ ਗਈ ਗੱਲਬਾਤ, ਮੈਂ ਕਹਿੰਦਾ।
ਹਾਂਜੀ, ਆ ਜਾਓ।
ਉਹ ਭਾਈ ਫਰੋਕ ਵਾਲੀ ਇੱਕ ਹੋਰ ਨਵਾਂ ਕਲਰ ਭਾਜੀ।
ਯੈਸ, ਇਹੀ ਤਾਂ ਚੀਜ਼ ਹੈ।
ਓਏ ਹੋਏ ਹੋਏ ਵੀਰ ਜੀ, ਧਮਾਕਾ ਭਾਈ।
ਹਾਂਜੀ,
ਕੱਪੜਾ ਵੀ ਪਿਓਰ 100% ਕੋਟਨ ਰਹਿਣ ਵਾਲੀ ਹੈ।
100% pure cotton. ਆ ਜਾਓ, ਚੈੱਕ ਕਰੋ ਡਿਜ਼ਾਈਨ।
ਹੋਏ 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 ਭਾਜੀ, ਇਹਦਾ ਕੋਟ ਸੈਟ ਦਾ ਫੇਵਰੇਟ ਡਿਜ਼ਾਈਨ ਹੈ ਸਾਰਿਆਂ ਦਾ।
Yes, super hit, super hit design ਹੈ ਜੀ।
ਮਤਲਬ ਜਿਹਨੇ ਕੋਟ ਸੈਟ ਸਵਾਉਣਾ ਨਾ, ਬਸ ਇਹ ਲੈ ਲਓ, ਅੱਖਾਂ ਮੀਚ ਕੇ ਲੈ ਲਓ ਬੇਸ਼ੱਕ, ਮੈਂ ਕਹਿੰਦਾ।
ਹਾਂਜੀ ਹਾਂਜੀ।
ਉਹ ਲੋ ਜੀ, ਨਵਾਂ ਧਮਾਕਾ। ਉਹ ਲੈ ਫਰੋਕ ਵਾਲੀ ਇੱਕ ਹੋਰ ਕਲਰ ਭਾਜੀ।
ਯੈਸ,
ਹੁਣ ਭਾਜੀ ਅੱਜ ਨਹੀਂ ਟਲਦੇ ਤੁਸੀਂ, ਮੈਂ ਦੇਖਿਆ।
ਲੋ ਜੀ, ਅੱਜ ਕਿੱਥੇ ਟਲਣਾ ਜੀ, ਡਿਜ਼ਾਈਨ ਭਰਪੂਰ।
ਓਏ ਹੋਏ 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 ਵੀਰ ਜੀ, ਕਮਾਲ ਕਰਤੀ। ਉਹ ਭਾਈ ਕਿੰਨਾ ਰਾਇਲ ਕਲਰ ਲੈ ਕੇ ਆਇਆ, ਐਂਡ ਕਰਾਤੀ ਵੀਰ ਜੀ।
ਯੈਸ, ਨਵਾਂ ਕਲਰ ਆ ਗਿਆ ਜੀ।
ਓਏ ਹੋਏ ਹੋਏ ਹੋਏ, ਉਹ ਵਾਈਟ ਦਾ ਇੰਨਾ ਪਿਆਰਾ ਪੀਸ ਭਾਈ, ਐਨ ਸ਼ਾਨਦਾਰ ਗਰਮੀਆਂ ਦੇ ਪਾਉਣ ਵਾਲਾ ਸਪੈਸ਼ਲ ਕਲਰ ਲੈ ਕੇ ਆਏ ਤੁਸੀਂ।
ਹਾਂਜੀ, ਆ ਜਾਓ, ਆ ਜਾਓ, ਆ ਜਾਓ। ਹੋਰ ਦੇਖੋ ਜੀ ਤੁਸੀਂ ਕਲਰ, ਆ ਜਾਓ।
ਹੈ ਭਾਜੀ ਸਾਰੀ ਓਕੇ ਹੈ, ਜਿਹੜਾ ਮਰਜ਼ੀ ਲੈ ਲੈ।
ਇਹ ਓਕੇ ਦਾ ਓਕੇ ਹੈ ਜੀ।
ਜਿਹੜਾ ਪਸੰਦ ਆ ਜਲਦੀ ਜਲਦੀ ਬੁੱਕ ਕਰਵਾ ਲਓ, ਬਾਅਦ ਚ ਨਾ ਕਿ ਉਹ ਮੈਨੂੰ ਮਿਲਿਆ ਨਹੀਂ ਸੂਟ।
ਯੈਸ, ਆ ਲੋ ਜੀ, ਆ ਗਿਆ ਫੇਵਰੇਟ ਡਿਜ਼ਾਈਨ ਸਾਰਿਆਂ ਦਾ।
ਫਿਰੋਜ਼ੀ ਕਲਰ, ਓਏ ਹੋਏ ਹੋਏ ਹੋਏ
ਓਏ ਹੋਏ, ਐਂਡ ਕਰਾਤੀ ਡਿਜ਼ਾਈਨ ਨੇ।
ਭਾਈ, ਸਾਰੇ ਡਿਜ਼ਾਈਨ ਐਂਡ ਕਲਾਸ ਤੇ ਹੈ। ਇਹ ਵੀ ਇੰਨੀ ਸੋਹਣਾ ਵਾਈਟ ਚਿਕਨ ਪਲਾਜ਼ੋ ਲੈ, ਉਹ ਵੀ ਬੜਾ ਪਿਆਰਾ ਲੱਗਣਾ ਹੈ।
ਯੈਸ, ਆ ਲੋ, ਚੈੱਕ ਕਰੋ design.
Green colour,
Yes, green colour ਆ ਗਿਆ ਜੀ।
ਓਏ ਹੋਏ ਹੋਏ ਵੀਰ ਜੀ, ਧਮਾਕਾ।
ਫੁੱਲ ਬੜਾ ਫੁੱਲ ਧਮਾਕਾ ਜੀ।
ਉਹ ਭਾਈ ਫੇਰ ਫੇਵਰੇਟ ਡਿਜ਼ਾਈਨ ਫਿਰ ਤੋਂ ਆ ਗਿਆ ਰੀਸਟੋਕ।
ਯੈਸ, ਆ ਗਿਆ ਜੀ, ਆ ਗਿਆ ਕਲਰ
ਹੁਣ ਭਾਈ ਹੁਣ ਕਿਹੜਾ ਨਵਾਂ ਪ੍ਰਿੰਟ ਲੈ ਕੇ ਆਇਆ? ਉਹ ਚੱਕੋ ਜੀ, ਇੱਕ ਹੋਰ ਨਵਾਂ ਪ੍ਰਿੰਟ।
ਆ ਗਿਆ ਜੀ, ਸਭ ਦਾ ਫੇਵਰੇਟ ਪ੍ਰਿੰਟ।
ਓਏ ਹੋਏ, ਇੰਨਾ ਸੋਹਣਾ ਪ੍ਰਿੰਟ ਭਾਜੀ। ਕੱਪੜੇ ਭਾਈ ਸਾਰੇ ਕੋਟਨ ਦੇ ਰਹਿਣ ਵਾਲੇ ਆ।
100% ਕਾਟਨ ਹੈ ਜੀ।
ਪੂਰੇ 400 ਦਾ ਭਾਜੀ ਸੂਟ ਫੁੱਲ।
400 ਦਾ ਫੁੱਲ ਸੂਟ,
ਓਏ ਹੋਏ, ਬਟਰਫਲਾਈ ਡਿਜ਼ਾਈਨ ਭਾਈ ਇੰਨਾ ਪਿਆਰਾ,
ਬਟਰਫਲਾਈ ਡਿਜ਼ਾਈਨ ਆ ਗਿਆ ਜੀ।
ਧਮਾਕਾ ਪਾਤਾ ਭਾਈ ਇਸ ਸਾਲ ਦਾ ਤੁਸੀਂ ਸਭ ਤੋਂ ਵੱਡਾ ਗਰਮੀਆਂ ਦਾ।
ਤੁਸੀਂ ਦੇਖਦੇ ਦੇਖਦੇ ਅੱਜ ਥੱਕ ਹੀ ਜਾਓਗੇ ਜੀ, ਐਡੇ ਡਿਜ਼ਾਈਨ ਆ ਗਏ ਜੀ।
ਓਏ ਹੋਏ ਹੋਏ, ਮਤਲਬ ਪੂਰੀ ਐਂਡ ਦਾ ਬੰਦਾ ਵੀਡੀਓ ਦੇਖ ਲੇ, ਨਹੀਂ ਤਾਂ ਨੁਕਸਾਨ ਹੋਏ ਨਾ ਮੈਂ ਕਹਿੰਦਾ।
ਹਾਂਜੀ, ਇੰਨੇ ਡਿਜ਼ਾਈਨ ਮਿਸ ਹੋਏ ਨੇ ਨਹੀਂ ਦੇ।
ਮੇਨ ਮੇਨ ਡਿਜ਼ਾਈਨ ਤਾਂ ਹੁਣ ਸ਼ੁਰੂ ਹੋਏ।
ਆ ਗਏ ਜੀ ਮਲਟੀ ਕਲਰ।
ਓਏ ਹੋਏ ਭਾਈ, ਸਭ ਦਾ ਫੇਵਰੇਟ।
ਸਭ ਦਾ favourite design multi colour, super hit colour.
ਓਏ ਹੋਏ ਹੋਏ ਹੋਏ, Super hit ਭਾਜੀ, ਮੈਂ ਤਾਂ ਸਾਰੇ ਕੰਬੀਨੇਸ਼ਨ ਆ ਗਏ ਇਹਦੇ ਵਿੱਚ ਤਾਂ।
ਯੈਸ.
ਲੈ ਲਓ ਬਸ ਜਲਦੀ ਜਲਦੀ ਬੁੱਕ ਕਰਾਈ ਚਲੋ।
ਲੋ ਜੀ, ਆ ਗਿਆ ਜੀ ਪੀਚ ਕਲਰ।
ਹੋਏ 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 ਭਾਈ, ਗਰਮੀਆਂ ਦਾ ਧਮਾਕਾ ਹੈ ਧਮਾਕਾ।
ਧਮਾਕਾ ਫੁੱਲ, ਬੜਾ ਫੁੱਲ ਹੈ ਜੀ।
ਕਮਾਲ ਕਰਤੀ ਵੀਰ ਜੀ ਇਸ ਵਾਰ ਤਾਂ ਤੁਸੀਂ।
ਆ ਜਾਓ ਜੀ, ਆ ਜਾਓ।
ਲੈ ਭਾਈ, ਚੈੱਕ ਕਰੋ ਪ੍ਰਿੰਟ ਇੰਨਾ ਪਿਆਰਾ। ਓਏ ਹੋਏ ਹੋਏ,
ਯੈਸ, ਇਹੀ ਤਾਂ ਚੀਜ਼ ਹੈ।
ਇਹ ਧਮਾਕਾ ਲੈ ਆਏ ਇਸ ਵਾਰ ਤੁਸੀਂ ਫਿਰ ਤੋਂ ਨਵਾਂ। ਹੋਏ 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 ਹੋਏ, ਓਏ ਹੋਏ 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 ਭਾਜੀ, ਇਹ ਕਸ਼ਮੀਰੀ ਡਿਜ਼ਾਈਨ ਹੈ ਇੱਕ ਹੋਰ ਨਵਾਂ।
ਲੋ ਜੀ, ਆ ਜਾਓ। ਯੈਸ, ਕਸ਼ਮੀਰੀ ਡਿਜ਼ਾਈਨ ਆ ਗਿਆ ਜੀ।
ਧਮਾਕਾ ਪਾਤਾ ਇਸ ਵਾਰ ਫਿਰ ਤੋਂ ਤੁਸੀਂ।
ਹਾਂਜੀ, ਆ ਜਾਓ।
ਪ੍ਰਿੰਟ ਹੀ ਬੜਾ ਸ਼ਾਨਦਾਰ ਭਾਜੀ। ਓਏ ਹੋਏ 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 ਭਾਈ, ਡਾਰਕ ਕਲਰ, ਇੰਨਾ ਸੋਹਣਾ ਕੰਬੀਨੇਸ਼ਨ,
ਨਵਾਂ ਕਲਰ ਆਇਆ ਜੀ,
ਧਮਾਕਾ ਭਾਈ। ਇੰਨੇ ਸੋਹਣੇ ਪ੍ਰਿੰਟ ਸਾਰੇ ਸਾਰੇ ਜਿੰਨੇ ਦਿਖਾਏ ਭਾਈ, ਓਕੇ ਪ੍ਰਿੰਟ ਦਿਖਾਏ ਇਸ ਵਾਰ। ਓਏ ਹੋਏ ਓਏ ਹੋਏ ਹੋਏ, ਇਹ ਭਾਈ ਸਾਰਿਆਂ ਦਾ ਫੇਵਰਟ ਡਿਜ਼ਾਈਨ ਹੈ।
ਚੈੱਕ ਕਰੋ ਜੀ ਡਿਜ਼ਾਈਨ। ਸਭ ਤੋਂ ਹਿੱਟ ਡਿਜ਼ਾਈਨ ਗਿਆ ਜੀ ਇਹ ਵਾਲਾ, ਹਿੱਟ ਕਲਰ, ਯੂਨੀਕ ਕਲਰ ਆਇਆ ਜੀ।
ਕਲਰ ਹੀ ਬੜਾ ਪਿਆਰਾ ਭਾਈ, ਕਲਰ ਹੀ ਨਹੀਂ ਮਿਲਦਾ ਭਾਈ ਏਦਾਂ ਦੇਖਣ ਨੂੰ ਕਿਸੇ ਕੋਲ।
ਇਹੀ ਤਾਂ ਕਲਰ ਮੇਨ ਹੈ ਜੀ।
ਇਹ ਮਿਲਣਾ ਸਿਰਫ ਜੋਤ ਵਾਲਿਆਂ ਦੀ ਹੈ।
ਹਾਂਜੀ, ਇਹੀ ਤਾਂ ਗੱਲ ਸਹੀ ਕਹੀ ਤੁਸੀਂ। ਹਲੋ,
ਓਏ ਹੋਏ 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 ਭਾਈ, ਓਕੇ ਰਿਪੋਰਟ ਹੈ, ਓਕੇ ਰਿਪੋਰਟ। ਜਿਹੜਾ ਜਲਦੀ ਜਲਦੀ ਬੁੱਕ ਕਰਾ ਲਓ, ਕਿਉਂਕਿ ਲੈ ਗਿਆ ਲੈ ਗਿਆ, ਰਹਿ ਗਿਆ।
ਰਹਿ ਗਿਆ, ਰਹਿ ਗਿਆ। ਲੋ ਜੀ, ਆ ਗਿਆ ਸਭ ਦਾ ਫੇਵਰੇਟ ਕਲਰ, ਬਲੈਕ ਕਲਰ।
ਓਏ ਹੋਏ ਹੋਏ, ਬਲੈਕ ਤੇ ਵਾਈਟ ਦੇ ਉੱਪਰ ਇੰਨਾ ਸੋਹਣਾ ਕੰਟਰਾਸਟ ਭਾਈ।
ਯੈਸ,
ਸਾਰੇ ਨਵੇਂ ਆਰਟੀਕਲ ਲਾਂਚ ਕੀਤੇ ਇਸ ਵਾਰ ਤੁਸੀਂ ਪੂਰੇ ਪੂਰੇ।
ਆ ਜਾਓ, ਨਿਊ ਕਲਰ ਦੇ ਨਾਲ ਆਇਆ। ਹਲੋ,
ਓਏ ਹੋਏ ਹੋਏ ਵੀਰ ਜੀ, ਐਂਡ ਕਰਾਤੀ ਤੁਸੀਂ ਤਾਂ।
ਐਂਡ ਪੂਰੀ ਕਰਾਵਾਂਗੇ ਜੀ।
ਇੰਨਾ ਰੋਇਲ ਕਲਰ, ਇੰਨਾ ਰੋਇਲ ਲੁੱਕ ਚ ਭਾਈ ਪੀਸ ਬਣਨਾ ਨਾ, ਐਂਡ ਹੋਈ ਨਹੀਂ ਆ।
ਇਹ ਆ ਜਾਓ ਜੀ, ਆ ਜਾਓ, ਆ ਜੀ।
ਉਹ ਲੈ ਜੀ, ਫਰੋਕ ਵਾਲੀ ਇੱਕ ਹੋਰ ਨਵਾਂ ਕਲਰ ਵੀਰ ਜੀ, ਧਮਾਕਾ
ਹਾਂਜੀ, ਧਮਾਕਾ ਫੁੱਲ।
ਭਾਜੀ, ਐਂਡ ਕਰਾਈ ਜਾਂਦੇ ਹੋ।
ਲੋ ਜੀ, ਆ ਗਿਆ ਸਭ ਦਾ ਮੇਨ ਫੇਵਰੇਟ ਕਲਰ, ਮਲਟੀ ਕਲਰ ਚ ਆ ਗਿਆ ਜੀ।
ਲੈ ਓਏ ਹੋਏ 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 ਹੋਏ, ਮੈਂ ਕਹਿੰਦਾ ਭਾਈ ਬੋਲਣ ਦੀ ਲੋੜ ਨਹੀਂ ਹੈ ਇਹਨੂੰ ਬਸ,
ਬੋਲਣ ਦੀ ਲੋੜ ਪੈਣੀ ਵੀ ਨਹੀਂ ਜੀ।
ਇਹਦਾ ਐਂਡ ਕਲਾਸ ਦਾ ਪੀਸ ਹੈ, ਐਂਡ ਕਲਾਸ ਦਾ।
ਇਹ ਆ ਜਾਓ ਜੀ, ਆ ਜਾਓ।
ਓਏ ਹੋਏ ਭਾਈ, ਸਭ ਦਾ ਫੇਵਰੇਟ ਕਲਰ ਫਿਰ ਇੱਕ ਨਵੇਂ ਡਿਜ਼ਾਈਨ ਚ,
ਯੈਸ,
ਨਵਾਂ ਡਿਜ਼ਾਈਨ ਰੀਸਟਾਕ। ਓਏ ਹੋਏ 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 ਭਾਈ, ਧਮਾਕਾ ਪੂਰਾ ਫੁੱਲ ਬਟਾ ਫੁੱਲ।
ਯਾ ਯਾ ਯਾ,
ਲੋ ਜੀ, ਫਿਰ ਪਿੰਕ ਕਲਰ ਵੀ ਆ ਗਿਆ, ਸਾਰਿਆਂ ਦਾ ਫੇਵਰੇਟ ਡਿਜ਼ਾਈਨ।
ਯੈਸ, ਇਹੀ ਤਾਂ ਚੀਜ਼ ਹੈ।
ਕਹਿੰਦੇ ਇਸ ਵਾਰ ਨਹੀਂ ਹਟਦੇ ਜੋਤ, ਉਹ ਚੱਕੂ ਹੀ ਚੱਕੂ, ਨਵੇਂ ਨਵੇਂ ਪ੍ਰਿੰਟ।
ਯੈਸ, ਆ ਦੇਖੋ ਕਲਰ, ਕਿੰਨਾ ਪਿਆਰਾ ਕਲਰ ਆਇਆ ਜੀ, ਕਿੰਨਾ ਸੋਹਣਾ ਕਲਰ ਆਇਆ ਜੀ।
ਕਲਰ ਹੀ ਬੜਾ ਸੋਹਣਾ ਕਲਰ ਲੈ ਕੇ ਆਏ ਇਸ ਵਾਰ ਤਾਂ ਭਾਈ ਵੀਰ ਜੀ।
ਹਾਂਜੀ,
ਕਹਿੰਦੇ ਸਭ ਭੈਣਾਂ ਸਾਰੀ ਖੁਸ਼ ਕਰ ਦਿੰਦੀਆਂ ਨਵੇਂ ਨਵੇਂ ਪ੍ਰਿੰਟਾਂ ਦੇ ਨਾਲ।
ਲੋ ਜੀ, ਆ ਗਿਆ ਜੀ ਸਭ ਦਾ ਫੇਵਰੇਟ ਕਲਰ।
ਓਏ ਹੋਏ ਹੋਏ ਭਾਈ, ਗ੍ਰੇ ਕਲਰ ਹੈ, ਗਰਮੀਆਂ ਦੇ ਪਾਉਣ ਵਾਲਾ ਸਭ ਤੋਂ ਸੋਹਣਾ ਕਲਰ ਹੈ ਇਹ ਤਾਂ।
ਯੈਸ, ਆ ਗਿਆ ਜੀ, ਆ ਗਿਆ। ਆ ਲੋ ਜੀ,
ਓਏ ਹੋਏ, ਵਾਈਨ ਕਲਰ। ਓਏ ਹੋਏ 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 ਵੀਰ ਜੀ, ਧਮਾਕਾ ਭਾਜੀ।
ਲੋ ਜੀ, ਲੋ ਕਲਰ ਦੇਖੋ ਕਿੰਨਾ ਪਿਆਰਾ।
ਗਰਮੀਆਂ ਦਾ ਤਾਂ ਟੌਪ ਕਲਾਸ ਦੇ ਕਲਰ ਹੈ, ਕੱਪੜਾ ਵੀ ਟੌਪ ਕਲਾਸ ਦਾ। ਉਹ ਜੈਪੁਰੀ ਪ੍ਰਿੰਟ ਭਾਜੀ, ਓਏ ਹੋਏ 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 ਵੀਰ ਜੀ, ਕਮਾਲ ਕਰਤੀ ਜੇ।
ਯੈਸ, ਕਮਾਲ ਬਹੁਤ ਵੱਡੀ ਕਰਾਂਗੇ ਜੀ, ਅੱਗੇ ਚੈੱਕ ਕਰੋ ਤੁਸੀਂ ਡਿਜ਼ਾਈਨ।
ਓਏ ਹੋਏ ਹੋਏ ਹੋਏ, ਤਾਈ ਕਹਿੰਦਾ ਸੀ ਲਾਸਟ ਤੱਕ ਪੂਰੀ ਦੇਖੋ ਵੀਡੀਓ।
ਯੈਸ, ਇਹੀ ਤਾਂ ਚੀਜ਼ ਹੈ, ਤਾਂ ਹੀ ਤਾਂ ਡਿਜ਼ਾਈਨ ਨਜ਼ਰ ਆਣੇ ਤੁਹਾਨੂੰ ਸਾਰੇ।
ਇਹ ਤਾਂ ਮੇਨ ਪ੍ਰਿੰਟ ਹੈ ਸਾਰੇ। ਓਏ ਹੋਏ ਹੋਏ ਹੋਏ, ਤੇ ਕੋਟ ਸੈੱਟ ਤੇ ਸਵਾਦ ਆਇਆ ਨਾ ਸਵਾਦ। ਉਹ ਚੱਕੋ ਜੀ, ਬਰੀਕ ਬੁਟੀਕ ਹੋਰ ਨਵਾਂ ਆਰਟੀਕਲ, ਕਿੰਨਾ ਸ਼ਾਨਦਾਰ,
ਨਵਾਂ ਕਲਰ ਦੇ ਨਾਲ ਆਏ ਆ ਜੀ।
ਬਿਲਕੁਲ ਡਾਰਕ ਕਲਰ, ਡਾਰਕ ਕੰਟਰਾਸਟ ਨਾਲ। ਓਏ ਹੋਏ
ਯੈਸ,
ਭਾਈ, ਧਮਾਕਾ ਪਾਤਾ ਪੂਰਾ ਤੁਸੀਂ।
ਆ ਗਿਆ ਜੀ ਪਿੰਕ ਕਲਰ।
ਓਏ ਹੋਏ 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 ਹੋਏ, ਇਹ ਤਾਂ ਭਾਈ ਫੇਵਰੇਟ ਹੈ ਸਾਰਿਆਂ ਦਾ,
ਇਹ ਹਿੱਟ ਕਲਰ ਹੈ ਜੀ, ਫੇਵਰੇਟ।
ਡਿਜ਼ਾਈਨ ਵੀ ਤੇ ਕਲਰ ਵੀ।
ਯੈਸ
ਲੋ ਜੀ, ਇਹ ਵੀ ਚੱਕੋ ਨਵਾਂ ਆਰਟੀਕਲ ਲਾਂਚ। ਓਏ ਹੋਏ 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 ਹੋਏ, ਕਹਿੰਦੇ ਬੰਬੇ ਕੋਟਾ ਸੂਟ ਨਹੀਂ ਪਾਇਆ ਤਾਂ ਕੁਛ ਨਹੀਂ ਪਾਇਆ ਸਮਝੋ।
ਯੈਸ ਕਰਾਤੀ ਡਿਜ਼ਾਈਨ ਨੇ। ਹਾਂਜੀ, ਤਾਂ ਹੀ ਕਹਿੰਦੇ ਆ ਗਈ ਬੰਬੇ ਕਾਟਨ, ਆ ਗਈ ਬੰਬੇ ਕਾਟਨ।
ਓਏ ਹੋਏ ਹੋਏ ਭਾਈ, ਸਾਰੇ ਓਕੇ ਰਿਪੋਰਟ ਹੈ, ਬਸ ਐਂਡ ਕਰਾਤੀ ਵੀਰ ਜੀ।
ਲੋ ਜੀ, ਐਂਡ ਤਾਂ ਹੀ ਕਰਾਣੀ ਹੈ।
ਹੋਏ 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 ਹੋਏ, ਇੰਨਾ ਸ਼ਾਨਦਾਰ ਭਾਈ,
ਯੈਸ, ਇੰਨਾ ਸ਼ਾਨਦਾਰ ਡਿਜ਼ਾਈਨ ਹੈ ਜੀ,
ਜਿਹੜਾ ਮਰਜ਼ੀ ਲਓ, ਸਾਰੇ ਹੀ ਸੋਹਣੇ ਆ ਜੀ, ਸਾਰੇ ਸਾਰੇ। ਉਹ ਲੋ ਜੀ, ਚੱਕੋ ਨਵਾਂ ਆਰਟੀਕਲ, ਕਿੰਨਾ ਪਿਆਰਾ
ਬਹੁਤ ਸੋਹਣਾ ਆਰਟੀਕਲ ਆਇਆ ਜੀ।
ਕਲਰ ਭਾਈ, ਸਾਰੇ ਟੌਪ ਕਲਾਸ ਦੇ ਲੈ ਕੇ ਆਂਦੇ ਤੁਸੀਂ ਜੋਤ ਵਾਲੇ ਤਾਂ।
ਚੈੱਕ ਕਰੋ ਜੀ ਡਿਜ਼ਾਈਨ।
ਓਏ ਹੋਏ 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 ਹੋਏ, ਐਂਡ ਕਰਾਤੀ ਜੇ।
ਆ ਗਿਆ ਜੀ black and white.
Black and white ਦੇ ਉੱਤੇ ਇੰਨਾ ਪਿਆਰਾ ਕੰਟਰਾਸਟ ਭਾਈ, ਓਏ ਹੋਏ, ਐਂਡ ਕਰਾਤੀ ਜੀ।
ਯੈਸ, ਲੋ ਜੀ ਆ ਜਾਓ,
ਓਏ ਹੋਏ ਹੋਏ ਭਾਈ, ਚੈੱਕ ਚ ਇੰਨਾ ਸੋਹਣਾ ਸੂਟ ਭਾਈ,
ਬਹੁਤ ਸੋਹਣਾ ਸੂਟ ਆਇਆ ਜੀ।
ਇਹ ਬੜਾ ਪਿਆਰਾ ਬੰਨਾ ਚੈੱਕ ਤਾਂ ਭਾਈ, ਇਸ ਟਾਈਮ ਟੌਪ ਹਿੱਟ ਤੇ ਚੱਲ ਰਿਹਾ ਸਾਰਾ ਕੁਛ।
ਸੁਪਰ ਹਿੱਟ ਚੱਲ ਰਿਹਾ ਜੀ, ਸੁਪਰ ਹਿੱਟ।
ਓਏ ਹੋਏ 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 ਭਾਈ, ਬਰੀਕ ਬੂਟੀ ਦੇ ਇੰਨਾ ਪਿਆਰੀ ਆਈਟਮ ਐਂਡ ਕਰਾਤੀ ਜੀ, ਐਂਡ।
ਲੋ ਜੀ, ਐਂਡ ਹੋ ਗਈ ਜੀ ਪੂਰੀ।
ਓਏ ਹੋਏ ਹੋਏ ਹੋਏ, ਧਮਾਕਾ ਹੁਣ ਸ਼ੁਰੂ ਹੋਇਆ ਅਸਲੀ।
ਆ ਗਿਆ ਜੀ ਬਟਰਫਲਾਈ ਡਿਜ਼ਾਈਨ।
ਬਟਰਫਲਾਈ ਬਟਰਫਲਾਈ ਹੋਈ ਪਈ ਭਾਈ ਪੂਰੀ।
ਯੈਸ, ਆ ਲੋ ਜੀ, ਆ ਗਿਆ ਜੀ ਹੋਰ ਡਿਜ਼ਾਈਨ।
ਇੱਕ ਹੋਰ ਨਵਾਂ ਡਿਜ਼ਾਈਨ ਆ ਗਿਆ ਭਾਈ ਇਸੀ ਕਲਰ ਚ। ਓਏ ਹੋਏ ਹੋਏ, ਧਮਾਕਾ।
ਯੈਸ, ਫੁੱਲ ਬੜਾ ਫੁੱਲ
ਉਹ ਭਾਈ ਮੇਨ ਡਿਜ਼ਾਈਨ ਦਾ ਪੇ ਆ। ਓਏ ਹੋਏ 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 ਹੋਏ
ਨਵਾਂ ਕਲਰ ਆ ਗਿਆ ਜੀ, ਬਿਲਕੁਲ ਹਿੱਟ ਡਿਜ਼ਾਈਨ,
ਭਾਈ, ਪੂਰਾ ਹਿੱਟ ਹੈ ਜੀ, ਹਿੱਟ।
ਸੁਪਰ ਹਿੱਟ ਆਇਆ ਜੀ।
ਸਾਰੇ ਆਰਟੀਕਲ ਪੂਰੇ ਸੋਹਣੇ ਦੇ ਸੋਹਣੇ ਰਹਿਣ ਵਾਲੇ ਆ।
ਆ ਲੋ, ਆ ਗਿਆ ਜੀ ਤੁਹਾਡਾ ਸਭ ਤੋਂ ਫੇਵਰੇਟ ਡਿਜ਼ਾਈਨ ਆ ਗਿਆ ਜੀ।
ਇਹ ਵੀ ਰੀਸਟਾਕ ਹੋ ਗਿਆ ਜੀ। ਉਹ ਲੋ ਜੀ, ਚੱਕੋ, ਜਿਨ੍ਹਾਂ ਜਿਨ੍ਹਾਂ ਦੇ ਆਰਡਰ ਪੈਂਡਿੰਗ ਆ, ਕਰਾ ਲਓ ਬੁੱਕ ਫਟਾਫਟ।
ਚੈੱਕ ਕਰ ਲਓ ਜੀ। ਹਾਂ, ਨਹੀਂ ਤੇ ਕਹਿੰਦੇ ਨਾ ਜਿਹੜਾ ਲੈ ਗਿਆ ਲੈ ਗਿਆ।
ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਯੈਸ, ਆ ਦੇਖੋ ਜੀ।
ਓਏ ਹੋਏ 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 ਭਾਈ, ਕਿੰਨਾ ਰੋਇਲ ਪੀਸ ਆਇਆ ਬਣ ਕੇ। ਓਏ ਹੋਏ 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 ਭਾਈ, ਐਂਡ ਕਰਾਤੀ ਇਸ ਵਾਰ ਤੁਸੀਂ ਗਰਮੀਆਂ 'ਚ ਤਾਂ।
ਯੈਸ, ਲੋ ਜੀ ਲੋ, ਆ ਗਏ ਜੀ ਤੁਹਾਡੇ ਹੋਰ ਵੀ ਨਵੇਂ ਨਵੇਂ ਕਲਰ।
ਗਰਮੀਆਂ 'ਚ ਫਾਇਦਾ ਕਰ ਦੇਣਾ ਭੈਣਾਂ ਦਾ। ਓਏ ਹੋਏ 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 ਹੋਏ
ਡਿਜ਼ਾਈਨ ਚੈੱਕ ਕਰੋ ਜੀ ਤੁਸੀਂ।
ਭਾਈ, ਡਿਜ਼ਾਈਨ ਤਾਂ ਤਬਾਹੀ ਹੈ ਤਬਾਹੀ। ਇਸ ਵਾਰ ਧਮਾਕਾ ਪਾ ਦੇਣਾ ਪੂਰਾ ਜੋਤ ਵਾਲਿਆਂ ਨੇ।
ਲੋ ਜੀ, ਆ ਜਾਓ ਜੀ, ਆ ਜਾਓ। ਆਹ ਦੇਖੋ ਜੀ ਡਿਜ਼ਾਈਨ, ਐਂਡ ਕਰਾਤੀ ਡਿਜ਼ਾਈਨ ਨੇ, ਰੂਹ ਖੁਸ਼ ਹੁੰਦੀ ਡਿਜ਼ਾਈਨ ਦੇਖ ਕੇ, ਕਲਰ ਦੇਖ ਕੇ ਵੀ।
ਇਹਦਾ ਭਾਈ ਐਂਡ ਕਰਾਤੀ ਐਂਡ ਜੀ, ਕੋਈ ਸ਼ੱਕ ਨਹੀਂ ਭਾਈ। ਇੰਨਾ ਸੋਹਣਾ ਕਲਰ ਤੇ ਇੰਨੇ ਸੋਹਣੇ ਡਿਜ਼ਾਈਨ ਭਾਈ, ਰੂਹ ਤਾਂ ਆਪਣੇ ਆਪ ਖੁਸ਼ ਹੋਈ ਨਹੀਂ ਸਾਰਿਆਂ ਦੀ। ਓਏ ਹੋਏ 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 ਹੋਏ, ਹੋ ਗਈ ਯੈਸ ਭਾਈ, ਪੂਰੀ ਯੈਸ ਹੋ ਗਈ।
ਹੋ ਗਈ ਨਾ ਯੈਸ? ਬਸ ਫਿਰ ਡਿਜ਼ਾਈਨ ਚੈੱਕ ਕਰੋ।
ਤਾਈ ਕਹਿੰਦੇ ਐਂਡ ਤੱਕ ਵੀਡੀਓ ਦੇਖਿਆ ਕਰੋ, ਮੇਨ ਡਿਜ਼ਾਈਨ ਦਾ ਹਾਲੇ ਪਏ ਆ। ਉਹ ਜੀ ਚੱਕੋ, ਕਿੰਨਾ ਹੀ ਪਿਆਰਾ ਕਲਰ। ਓਏ ਹੋਏ ਹੋਏ ਹੋਏ
ਦੇਖੋ ਕਲਰ, ਦੇਖ ਕਿੰਨਾ ਸੋਹਣਾ ਕਲਰ ਆ ਗਿਆ ਜੀ।
ਓਏ ਹੋਏ ਹੋਏ ਹੋਏ, ਗਰਮੀਆਂ ਤਾਂ ਧਮਾਕਾ ਹੈ ਧਮਾਕਾ।
ਧਮਾਕਾ ਆਫਰ ਲਾਤੀ ਜੀ।
ਭਾਜੀ, ਇੰਨੇ ਸੋਹਣੇ ਸੋਹਣੇ ਸੂਟ ਮਿਲਦੇ ਕਿੱਥੇ ਆ ਭਾਈ?
ਇਹ ਐਡੇ ਸੋਹਣੇ ਸੋਹਣੇ ਜੋ ਜੋਤ ਵਾਲਿਆਂ ਦੇ ਮਿਲਣੇ ਜੀ ਸੂਟ।
ਅੱਛਾ, Jot cloth house, shop number 20, ਗੋਲ ਮਾਰਕੀਟ, ਸਾਹਿਬ।
ਅਨੰਦਪੁਰ ਸਾਹਿਬ।
ਓਏ ਹੋਏ ਹੋਏ ਭਾਈ, ਆ ਲੋ ਜੀ, ਚੱਕੋ, ਫੇਵਰੇਟ ਕਲਰ ਸਾਰਿਆਂ ਦਾ, ਨਿਓਨ ਕਲਰ।
ਯੈਸ।
ਓਏ ਹੋਏ ਹੋਏ ਭਾਈ, ਡਿਜ਼ਾਈਨ ਹੀ ਸੁਪਰ ਹਿੱਟ, ਕਲਰ ਹੀ ਸੁਪਰ ਹਿੱਟ। ਇਹ ਲੋ ਜੀ, ਲਾਸਟ, ਅੱਜ ਦਾ ਲਾਸਟ ਆਰਟੀਕਲ ਰਹਿਣ ਵਾਲਾ ਹੈ।
ਔਰ ਸਭ ਤੋਂ ਸੋਹਣੇ ਡਿਜ਼ਾਈਨ ਆਏ ਆ ਜੀ।
ਅੱਛਾ ਜੀ, ਓਏ ਹੋਏ ਹੋਏ ਹੋਏ, ਸਾਰੇ ਟੌਪ ਕਲਾਸ ਦੇ ਆਰਟੀਕਲ ਹੈ ਇਸ ਵਾਰ ਤਾਂ।
ਯੱਤ ਕਰਾਤੀ ਡਿਜ਼ਾਈਨਾਂ ਨੇ, ਯੱਤ। ਯੱਤ। ਤੇ ਮੇਰੀ ਇੱਕ ਗੱਲ ਸੁਣ ਲਓ ਜੀ,
ਹਾਂਜੀ ਹਾਂਜੀ, ਦੱਸੋ ਭਾਈ।
ਇਹ ਜਿੰਨੇ ਡਿਜ਼ਾਈਨ ਦਿਖਾਏ ਨਾ, ਸਾਰੇ ਸੁਪਰ ਹਿੱਟ ਦਿਖਾਏ ਜੀ।
ਹਾਂਜੀ ਹਾਂਜੀ, ਹੈ ਤਾਂ ਭਾਈ ਸਾਰੇ ਟੌਪ ਕਲਾਸ ਦੇ ਹਿੱਟ ਡਿਜ਼ਾਈਨ ਜੇ।
ਹਾਂਜੀ, ਤੇ ਇੱਕ ਗੱਲ ਹੋਰ ਹੈ, ਇਹ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਫੁੱਲ ਦੇਖਿਆ ਜੀ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਹੈ ਜੀ, ਤੇ ਉਹਨਾਂ ਦਾ ਮੈਂ ਬਹੁਤ ਦਿਲੋਂ ਧੰਨਵਾਦੀ ਹਾਂ ਜੀ।
ਹਾਂਜੀ।
ਤੇ ਇਸ ਕਰਕੇ ਮੈਂ ਕਹਿੰਦਾ ਜੀ, ਸਾਡੇ ਚੈਨਲ ਨੂੰ ਫੋਲੋ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਔਰ ਸਾਰਿਆਂ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਵੀਡੀਓ ਫੁੱਲ ਦੇਖੀ ਹੈ ਜੀ। ਔਰ ਅਸੀਂ ਦੋ WhatsApp number ਦਿੱਤੇ ਹੈ ਜੀ, ਜਿਹਨੂੰ ਜਿਹੜਾ ਪਸੰਦ ਹੈ ਸਾਨੂੰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿੱਤਾ ਜਾਵੇ। ਆਲ ਓਵਰ ਵਰਲਡ ਅਸੀਂ ਸ਼ਿਪਿੰਗ ਕਰਦੇ ਹਾਂ, ਤੇ ਸਾਨੂੰ ਭਾਵੇਂ ਫੋਨ ਕਰੋ, ਭਾਵੇਂ ਮੈਸੇਜ ਕਰੋ, ਕੋਈ ਚੱਕਰ ਨਹੀਂ ਹੈ ਜੀ। ਜਿਹਨੂੰ ਜਿਹੜਾ ਪਸੰਦ ਹੈ ਸਕਰੀਨਸ਼ਾਟ ਲੈ ਕੇ ਜ਼ਰੂਰ ਸੈਂਡ ਕਰਿਆ ਕਰੋ। ਟਾਈਮ ਟੂ ਟਾਈਮ ਅਸੀਂ ਪੀਸ ਕੱਟ ਕੇ ਅਗਲੇ ਦੇ ਘਰ ਪਹੁੰਚਾਈਏ, ਠੀਕ ਹੈ ਜੀ। ਔਰ ਧੰਨਵਾਦੀ ਹਾਂ। ਤੇ ਬਹੁਤ ਸੋਹਣਾ ਕੱਪੜਾ ਹੈ 100% ਕਾਟਨ ਦੇ ਨਾਲ, ਔਰ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਨਾਲ ਹਰ ਰੋਜ਼ ਆਵਾਂਗੇ ਔਰ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਲੈ ਕੇ ਆਵਾਂਗੇ। ਔਰ thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਦਿਲੋਂ ਦਿਲੋਂ ਧੰਨਵਾਦੀ ਹਾਂ। Thank you ਜੀ।